ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁਸਹਿਰੇ ਵਾਲੇ ਦਿਨ ਰਾਵਣ ਨੂੰ ਜਲਾਇਆ ਜਾਂਦਾ ਹੈ ਕਿਉਂਕਿ ਇਸ ਦਿਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ ਸੀ। ਪਰ ਕੀ ਤੁਹਾਨੂੰ ਪਤਾ ਹੈ Sikh ਧਰਮ ਵਿੱਚ Dussehra ਕਿਉਂ ਮਨਾਇਆ ਜਾਂਦਾ ਹੈ? ਆਖਰ ਕੀ ਮਹੱਤਤਾ ਹੈ Sikh ਧਰਮ ਵਿੱਚ ਦੁਸਹਿਰੇ ਦੀ? ਦੁਸਹਿਰੇ ਤੋਂ ਪਹਿਲਾਂ ਜੌਂ ਕਿਉਂ ਬੀਜੇ ਜਾਂਦੇ ਹਨ ਤੇ ਗੰਨੇ ਨੂੰ ਵੱਢ ਕੇ ਉਸ ਨੂੰ ਮੱਥਾ ਕਿਉਂ ਟੇਕਿਆ ਜਾਂਦਾ ਹੈ ਤੇ ਇਸ ਦਿਨ ਕਿਉਂ ਖੀਰ ਕੜਾਹ ਬਣਾ ਕੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ ਜਾਂਦਾ ਹੈ? ਇਹ ਸਭ ਜਾਣਨ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਜਦੋਂ ਰਾਮਚੰਦਰ ਜੀ, ਸੀਤਾ ਤੇ ਲక్ష్ਮਣ ਚੌਦਾਂ ਸਾਲਾਂ ਦਾ ਬਨਵਾਸ ਜੰਗਲ ਵਿੱਚ ਕੱਟ ਰਹੇ ਸਨ ਤਾਂ ਸਰੂਪਨਖਾ ਨੇ ਰਾਮਚੰਦਰ ਦੇ ਭਰਾ ਲక్ష్ਮਣ ਨੂੰ ਵਿਆਹ ਕਰਵਾਉਣ ਲਈ ਕਿਹਾ ਤਾਂ ਲక్ష్ਮਣ ਨੇ ਸਾਫ਼ ਮਨਾ ਕਰ ਦਿੱਤਾ ਤੇ ਜਦੋਂ ਸਰੂਪਨਖਾ ਨੇ ਵਿਆਹ ਕਰਵਾਉਣ ਵਾਲੀ ਗੱਲ ਬਾਰ-ਬਾਰ ਕਹੀ ਤਾਂ ਲక్ష్ਮਣ ਨੇ ਗੁੱਸੇ ਵਿੱਚ ਆ ਕੇ ਉਸ ਦੀ ਨੱਕ ਵੱਢ ਦਿੱਤੀ। ਜਦੋਂ ਇਹ ਸਾਰੀ ਘਟਨਾ ਬਾਰੇ ਰਾਵਣ ਨੂੰ ਪਤਾ ਲੱਗਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਰਾਵਣ ਸੋਨੇ ਦੀ ਲੰਕਾ ਦਾ ਰਾਜਾ ਸੀ ਤੇ ਸੋਨੇ ਦੀ ਲੰਕਾ ਦੇ ਰਾਜੇ ਦੀ ਭੈਣ ਨੂੰ ਵਿਆਹ ਲਈ ਮਨਾ ਕਰਨਾ ਰਾਵਣ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਉਸਨੇ ਬਹੁਤ ਬੇਇੱਜ਼ਤੀ ਮਹਿਸੂਸ ਕੀਤੀ ਤੇ ਇਸੇ ਬੇਇੱਜ਼ਤੀ ਦਾ ਬਦਲਾ ਲੈਣ ਲਈ ਉਸਨੇ ਸੀਤਾ ਨੂੰ ਚੱਕ ਕੇ ਲੰਕਾ ਵਿੱਚ ਕੈਦ ਕਰ ਲਿਆ ਤੇ ਇੱਥੋਂ ਹੀ ਇੱਕ ਕਹਾਵਤ ਬਣੀ ਕਿ ਕਿਸੇ ਦਾ ਨੱਕ ਵੱਢਣਾ ਭਾਵ ਕਿ ਕਿਸੇ ਦੀ ਬੇਇੱਜ਼ਤੀ ਕਰਨਾ। ਤੇ ਫਿਰ ਰਾਮਚੰਦਰ ਜੀ ਨੇ ਲੰਕਾ ਤੇ ਹਮਲਾ ਕੀਤਾ ਤੇ ਰਾਵਣ ਨੂੰ ਮਾਰ ਕੇ ਸੀਤਾ ਨੂੰ ਛੁਡਵਾ ਕੇ ਲਿਆਏ ਸਨ। ਜਿਸ ਦਿਨ ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ ਸੀ ਉਸ ਦਿਨ ਨੂੰ ਹੀ ਦੁਸਹਿਰੇ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਪਰ ਇਸ ਸਾਰੀ ਘਟਨਾ ਦੀ Sikh ਧਰਮ ਵਿੱਚ ਕੋਈ ਮਾਨਤਾ ਨਹੀਂ ਹੈ। Sikh ਧਰਮ ਵਿੱਚ Dussehra ਇਸ ਲਈ ਮਨਾਇਆ ਜਾਂਦਾ ਹੈ ਕਿਉਂਕਿ ਇਸ ਦਿਨ ਕਿਸਾਨ ਆਪਣੇ ਗੰਨੇ ਦੀ ਫਸਲ ਵੱਢਣੀ ਸ਼ੁਰੂ ਕਰਦਾ ਹੈ। ਜਿਵੇਂ ਕਿ ਵਿਸਾਖੀ ਵਾਲੇ ਦਿਨ ਕਿਸਾਨ ਆਪਣੀ ਕਣਕ ਦੀ ਫਸਲ ਵੱਢਦਾ ਹੈ, ਸੇਮ ਉਸੇ ਤਰ੍ਹਾਂ ਹੀ ਦੁਸਹਿਰੇ ਵਾਲੇ ਦਿਨ ਕਿਸਾਨ ਆਪਣੀ ਮਿੱਠੀ ਫਸਲ ਭਾਵ ਕਿ ਗੰਨੇ ਦੀ ਫਸਲ ਵੱਢਣੀ ਸ਼ੁਰੂ ਕਰਦਾ ਹੈ। ਇਸੇ ਲਈ ਹੀ ਆਪਾਂ ਅਕਸਰ ਘਰਾਂ ਵਿੱਚ ਦੁਸਹਿਰੇ ਵਾਲੇ ਦਿਨ ਦੋ ਚਾਰ ਗੰਨੇ ਲਿਆ ਕੇ ਘਰ ਵਿੱਚ ਮੱਥਾ ਟੇਕਦੇ ਹਾਂ ਤੇ ਇਸੇ ਦਿਨ ਹੀ ਕਿਸਾਨ ਗੰਨੇ ਦੀ ਰਸ ਦੀ ਖੀਰ ਬਣਾ ਕੇ ਤੇ ਕੜਾਹ ਬਣਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦਾ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ। ਤੇ ਬਾਕੀ ਗੱਲ ਰਹੀ ਜੌਂ ਬੀਜਣ ਦੀ, ਜੋ ਕਿ ਇੱਕ ਅਜਿਹੀ ਫਸਲ ਹੈ ਜੋ ਥੋੜੇ ਦਿਨਾਂ ਵਿੱਚ ਹੀ ਤਿਆਰ ਹੋ ਜਾਂਦੀ ਹੈ ਤੇ ਕਿਸਾਨ ਇੱਕ ਫਸਲ ਵੱਢ ਕੇ ਦੂਜੀ ਫਸਲ ਬੀਜਣ ਤੋਂ ਪਹਿਲਾਂ ਜੌਂ ਬੀਜ ਕੇ ਆਪਣੀ ਜ਼ਮੀਨ ਦੀ ਟੈਸਟਿੰਗ ਕਰਦਾ ਸੀ ਕਿ ਮੇਰੀ ਜ਼ਮੀਨ ਅਗਲੀ ਫਸਲ ਲਈ ਉਪਜਾਊ ਹੈ ਜਾਂ ਨਹੀਂ। ਜੇਕਰ ਜੌਂ ਦੀ ਫਸਲ ਵਧੀਆ ਹੋ ਜਾਂਦੀ ਤਾਂ ਕਿਸਾਨ ਖੁਸ਼ ਹੁੰਦਾ ਤੇ ਜੌਂ ਦੀ ਫਸਲ ਵਿੱਚੋਂ ਕੁਝ ਕੁ ਜੌਂ ਲੈ ਕੇ ਆਪਣੇ ਕੰਨ ਉੱਤੇ ਟੰਗਦਾ ਤੇ ਖੁਸ਼ੀ ਮਨਾਉਂਦਾ ਕਿ ਮੇਰੀ ਜ਼ਮੀਨ ਅਗਲੀ ਫਸਲ ਲਈ ਤਿਆਰ ਹੈ। ਪੁਰਾਣੇ ਸਮਿਆਂ ਵਿੱਚ ਜ਼ਿਆਦਾਤਰ ਲੋਕ ਖੇਤੀ ਕਰਦੇ ਸਨ ਤੇ ਇਹ ਗੰਨੇ ਨੂੰ ਮੱਥਾ ਟੇਕਣਾ ਅਤੇ ਜੌਂ ਬੀਜਣਾ।